ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਉਹਨੂੰ ਕਹਿੰਦੇ
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ।
ਉਹ ਸਿੰਘਾਂ ਤੇਲ ਲਾਈਆਂ
ਇੱਕ ਆ ਤੋਕੜ ਗੱਭਣ ਝੋਟੀ ਤੁਹਾਨੂੰ ਦਿਖਾਉਣੀ ਆ, ਅਜੇ ਹੁਣੇ ਹੀ ਆਈ ਆ, ਚੰਗੇ ਰਿਕਾਰਡ ਵਾਲੀ ਤੋਕੜ ਗੱਭਣ ਝੋਟੀ ਤੁਹਾਨੂੰ ਦਿਖਾਉਣੀ ਆ। ਇੱਕ ਆ ਮੀਨੀ ਝੋਟੀ ਤੁਹਾਨੂੰ ਹੌਲੇ ਭਾਜ ਵਿਖਾਉਣੀ ਆ। ਹਾਂ, ਦੇਖ ਸਕਦੇ ਜੀ। ਗੱਲਬਾਤ ਹੁਣ ਆਪਾਂ ਜਤਿੰਦਰ ਭਾਈ ਨਾਲ ਕਰਦੇ ਆਂ ਤੇ ਪੁੱਛਦੇ ਆਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲਦਾ ਇੱਕ ਵਾਰੀ।
9056827752।
ਠੀਕ ਹੈ। ਤੇ ਕੀ ਗੱਲ ਨਾਗੇ ਪਾ ਦਿੰਦੇ ਜੀ ਵਿੱਚ ਹੁਣ?
ਨਾ ਕੀ ਪਾਉਣੇ ਜੀ, ਤੁਹਾਨੂੰ ਪਤਾ ਹੀ ਆ, ਅਸੀਂ ਬੰਦੇ ਖੇ ਕੋ ਮਾਲ ਲੈਂਦੇ ਹਾਂ।
ਹਾਂਜੀ।
ਮਾਲ ਦੋ ਤਿੰਨ ਵਾਰੀ ਉਹਦਾ ਗਲਤ ਨਿਕਲ ਆਇਆ, ਅਸੀਂ ਲੈਣਾ ਹੀ ਬੰਦ ਕਰ ਛੱਡਿਆ ਆ।
ਅੱਛਾ ਅੱਛਾ
ਹੁਣ ਘਰਾਂ 'ਚ ਮਾਲ ਲਈਦਾ ਵੀਰ ਜੀ, ਭਾਵੇਂ ਥੋੜ੍ਹਾ ਲਈਏ, ਲੈਣਾ ਸਾਫ਼ ਸੁਥਰਾ ਆ।
ਅੱਛਾ, ਹੁਣ ਮਤਲਬ ਮਾਲ ਘੱਟ ਲੱਭਦਾ ਆ।
ਹਾਂਜੀ, ਘੱਟ ਲੱਭਦਾ ਆ।
ਠੀਕ ਹੈ, ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ।
ਹਾਂਜੀ, ਇੱਥੋਂ ਕਰੋ ਪਹਿਲਣ ਵੱਛੀ ਦੀ ਜੀ ਸੂਈ ਆ।
ਅੱਛਾ, ਜਿਹੜੀ ਇੱਧਰੋਂ
ਪਹਿਲਣ ਵੱਛੀ ਸੂਈ ਵੇਖੋ ਕਦਾਂ ਦੀ ਹੁਣ ਇਹ ਵੱਛੀ ਆ।
ਅਜੇ ਹੁਣੇ ਹੀ ਆਈ ਜਿਹੜੀ ਆ, ਦੇਖ ਸਕਦੇ ਗੱਡੀ ਆ ਲੱਗੀ ਆ ਅਜੇ ਹੁਣੇ। ਇੱਕ ਆ ਤੇ ਤੋਕੜ ਗੱਭਣ ਮੱਝ ਦੋਵੇਂ ਇਕੱਠੀਆਂ ਹੀ ਆਈਆਂ ਸਾਡੇ ਸਾਹਮਣੇ। ਕਿੰਨਾ ਚਿਰ ਹੋਇਆ ਵੀਰ ਜੀ ਨੇ ਸੂਈ ਨੂੰ?
ਆਹ ਵੇਖੋ, ਦੋਵਾਂ ਤਿੰਨਾਂ ਦਿਨ ਤਾਜ਼ੀ ਸੂਈ ਆ ਇਹਦੇ।
ਠੀਕ ਆ।
ਗੰਢਾ ਕਿੱਧਰੋਂ ਦੇ ਗਿਆ ਮੋਟਿਆ?
ਮਗਰ ਵੀ ਇਹਦੇ ਵੱਛੀ ਜੇ ਵੀਰ ਜੀ?
ਹਾਂਜੀ, ਵੱਛੀ ਵੇਖੋ ਵੀਰ ਜੀ, ਜਰਸੀ ਵੱਛੀ ਤੇ ਜਰਸੀ ਮਗਰ।
ਕਾਲੀ ਵੈੜ ਆਪ ਆ ਤੇ ਮਗਰ ਵੀ ਕਾਲੀ ਵੱਛੀ ਆ। ਕਿੰਨਵਾਂ ਸੂਆ ਵੀਰ ਜੀ ਇਹਦਾ?
ਪਹਿਲਣ ਪਹਿਲਣ ਪਲੋਂ ਵੱਛੀ ਸੂਈ ਆ, ਕੋਈ ਰੱਸੀ ਦੀ ਕੋਈ ਮੰਜੇ ਦੀ ਲੋੜ ਨਹੀਂ।
ਪਹਿਲਾ ਸੂਆ ਆ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਤਾਂ ਪਰਸੋਂ ਦੀ ਸੂਈ ਤਾਜੀ।
ਤੇ ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ ਨਾ ਫਿਰ।
ਬੋਲਾ ਇਹ 10 11 ਕਿਲੋ ਥੱਲੇ।
ਅੱਛਾ, ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਚੋ ਕੇ ਦਵਾਂਗੇ ਵੀਰ ਜੀ ਦੁੱਧ 13 14 ਕਿਲੋ ਵੱਛੀ ਚਵਾਊਗੀ ਪਹਿਲੇ ਸੂਏ।
ਅੱਛਾ, ਪਹਿਲੇ ਸੂਏ ਜਿਹੜਾ ਚਵਾ ਜਾਊਗੀ। ਉਹ ਤਰ੍ਹਾਂ ਠੰਡੀ ਧੀਰੀ ਆ।
ਠੰਡੀ ਆ ਵੇਖ ਲਓ
ਹੁਣੇ ਤੁਹਾਨੂੰ ਚਵਾ ਦਿਖਾ ਦੇਣਾ ਆਪਾਂ। ਹਾਂ, ਥਣ ਦੇਖ ਸਕਦੇ ਘਰੇ
ਹੁਣ ਵੱਛੀ ਦਾ
ਤੇ ਆ ਚਵਾ ਵੀ ਦੇਖ ਸਕਦੇ ਜੇ।
ਦੁੱਧ ਵੀ ਚਿੱਟਾ।
ਬਾਕੀ ਹੈਗੀ ਠੰਡੀ ਧੀਰੀ ਆ। ਠੀਕ ਹੈ ਜੀ, ਥਣ ਦਿਖਾ ਦਈਏ ਕਦੀ ਫੇਰ ਤੋਂ।
ਵੇਖੋ ਚਵਾਈ ਵੱਛੀ ਦੀ, ਬਹੁਤ ਚੰਗਾ ਥਣ ਲੱਗਾ।
ਲਿਆ ਖੋਲੋ ਫਿਰ ਤੋਰ ਦਈਏ। ਕੰਪੈਕਟ ਜੇ ਹਵਾਨੇ ਦੀ ਮਾਲਕ ਹੈ ਜਿਹੜੀ।
ਦੋਵੇਂ ਨਿਕੰਮੇ ਆਵੇ ਆਵੇ।
ਤੇ ਕੀ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਉਹ ਵੈੜ ਦਾ ਬੱਚੇ ਖੜਨਾ ਨਹੀਂ। ਮੁੱਲ ਤੇ ਵੀਰ ਜੀ ਜਦੋਂ ਵੱਛੀ ਭਾਵੇਂ ਮੁੱਲ ਇਹਦਾ 40,000 ਕਰ ਲਈਏ।
ਅੱਛਾ
ਬਾਕੀ ਆਹ ਵੇਖੋ, ਫੇਰ ਬੈਠੋ ਭਾਵੇਂ ਥੱਲੇ, ਇੰਨੀ ਠੰਡੀ ਆ ਵੇਖੋ।
ਠੀਕ ਆ, ਠੰਡੀ ਧੀਰੀ ਆ, ਕਹਿਣ ਦਾ ਮਤਲਬ ਇਹ ਆ।
ਇਹ ਨਹੀਂ ਚੰਗੀ।
ਠੀਕ ਆ, ਤੇ ਕਿੰਨੇ ਦੀ ਦੇਣੀ ਫਿਰ ਇਹ ਆਪਾਂ?
ਹਾਂਜੀ, ਜਿੰਨੇ ਦੀ ਕਹੋਗੇ ਦੇ ਦਾਂਗੇ, 35,000 ਦੀ ਦੇ ਦਾਂਗੇ।
ਜਾਇਜ਼ ਹੀ ਕਰ ਦਈਏ ਜੱਸ ਨੂੰ 35,000 ਦੀ, 32,000 ਦੀ।
ਹਾਂਜੀ, ਪੂਰੇ 30,000 ਦੀ ਦੇ ਦਾਂਗੇ, ਪੂਰੇ 30,000 ਦੀ ਵੱਛੀ ਦੇ ਦਾਂਗੇ।
ਅੱਛਾ 30,000 ਦੀ।
ਚਲੋ ਬੜੇ ਦਿਨ ਹੋ ਗਏ ਵੀਡੀਓ ਪਾਈ ਨੂੰ, ਕੋਈ ਚ ਕਮਾਈ ਵਾਲਾ ਨਹੀਂ ਹੈਗਾ। ਬਾਕੀ ਮਗਰ ਹੀ ਵੱਛੀ ਵੇਖੋ ਕਿੱਦਾਂ ਦੀ ਆ।
ਠੀਕ ਆ, ਮਗਰ ਵੀ ਕਾਲੀ ਵੱਛੀ ਆ।
ਵੱਛੀ ਦੁੱਧ ਵੀ 13-14 ਕਿਲੋ ਚਵਾ 10,000 ਕਿਲੋ ਬੋਲਾ ਹੀ ਆ।
ਤੇ ਮੌਕੇ ਤੇ ਕਿੰਨਾ ਦੁੱਧ ਤਿਆਰ ਹੈ? ਅੱਛਾ ਜੀ, ਬੋਲਾ ਹੀ ਆ।
ਹਾਂਜੀ,
ਠੀਕ ਹੈ ਜੀ, ਬਾਕੀ ਬੱਚਾ ਜਿਹਦਾ ਨਾੜੂ ਜਿਹੜਾ ਨਾਲ ਹੀ ਆ। ਤੇ ਹੁਣ ਇੱਕ ਇਹ ਵੀ ਤਾਜ਼ੀ ਸੂਈ ਤੁਹਾਨੂੰ ਦਿਖਾਉਣੀ ਆ।
ਆ ਵੀ ਪਹਿਲਣ ਸੂਈ ਜੀ ਵੀਰ ਜੀ, ਬਹੁਤ ਚੰਗੀ ਵੈੜ ਆ, ਕਰੋਸ, ਠੰਡੀ ਧੀਰੀ, ਕੋਈ ਰੱਸੀ ਕੋਈ ਵੰਗਾ ਨਹੀਂ, ਇਦਾਂ ਹੀ।
ਇਹ ਵੀ ਠੰਡੀ ਧੀਰੀ ਜੇ। ਠੀਕ ਹੈ, ਇਹਦਾ ਵੀ ਬੱਚਾ ਲਾ ਕੇ ਕਹਿੰਦੇ ਕਿ ਕਰੀ ਦਿਖਾਉਂਦੇ ਆ, ਠੰਡੀ ਧੀਰੀ ਦਾ ਪਤਾ ਲੱਗ ਜਾਂਦਾ ਹੈ। ਇਹਨੂੰ ਕਿੰਨੇ ਦਿਨ ਹੋਏ ਵੀਰ ਜੀ ਸੂਈ ਨੂੰ?
ਇਹਨੂੰ ਮੈਂ 4-5 ਦਿਨ ਹੋ ਗਏ ਸੂਈ।
ਨਾੜੂ ਇਹਦਾ ਨਾਲ ਹੀ ਜੇ।
ਹਾਂਜੀ, ਹਾਂ ਵੱਛਾ।
ਇਹਦੇ ਮਗਰ ਕੀ ਜੇ? ਇਹਦੇ ਮਗਰ ਵੱਛਾ ਹੈ। ਇਹਦੇ ਕੋਲ ਕਿੰਨਾ ਮੌਕੇ ਤੇ ਤਿਆਰ ਜੇ?
ਇਹਦੇ ਕੋਲ ਵੀਰ ਜੀ ਹੋਣਾ ਬੋਲਾ 14 ਕੁ ਕਿਲੋ ਜੀ, ਚਵਾ ਕੇ ਦਵਾਂਗੇ ਜੀ।
14 ਲੀਟਰ ਹੈਗਾ ਜੀ। ਅੱਛਾ, ਮੌਕੇ ਤੇ ਚਵਾ ਦੋਗੇ।
ਹਾਂਜੀ, ਦੁੱਧ 16-17 ਕਿਲੋ ਚਵਾਊਗੀ ਵੱਡੀ ਵੱਛੀ।
ਠੀਕ ਹੈ ਜੀ।
ਹਾਂ
ਬਾਕੀ ਉਧਰੋਂ ਜਿਹੜਾ ਮੱਝਾਂ ਧੱਕੇ ਮਾਰਦੀਆਂ।
ਬੰਨ ਕੇ ਬੱਚਾ। ਬਾਕੀ ਇੱਧਰ ਵੇਖੋ, ਕੋਈ ਵੰਗਾ ਨੀ, ਵੇਖੋ ਚਵਾ ਕੇ ਵੱਛੀ।
ਅੱਛਾ, ਇਹਨਾਂ ਵਿੱਚ ਕੋਈ ਰੱਸੀ ਨਹੀਂ ਪਾਉਣੀ।
ਇਹਦੇ ਮੋਟਰ ਲੱਗੀ ਇਹਦੇ
ਠੀਕ ਹੈ, ਆ ਮਗਰਲੇ ਥਣਾਂ ਦਾ ਚਵਾ ਵੀ ਦੇਖ ਸਕਦੇ ਜੀ।
ਵੇਖੋ,
ਠੀਕ ਹੈ ਜੀ,
ਬਹੁਤ ਚਵਾਈ ਚੰਗੀ ਵੇਖੋ। ਹਾਂ ਵੇਖੋ, ਪਸਮ ਕੇ ਦੁੱਧ ਆਪੇ ਪਿਆਉਣ ਡਿਆ ਪਿਆ, ਇੰਨੀ ਪੋਲੀ ਹੈ।
ਬਿਲਕੁਲ ਐ ਆ ਦੇਖ ਸਕਦੇ ਜੀ। ਇੱਕ ਥੋੜਾ ਜਿਹਾ ਉੱਧਰ ਨਾ ਹੋਵੇ ਜੀ, ਥਣ ਦਿਖਾਈਏ ਤੇ ਚੰਗੀ ਤਰ੍ਹਾਂ ਆਪਾਂ। ਹਾਂ ਦੇਖ ਸਕਦੇ ਜੀ। ਲਿਆ ਖੋਲੋ ਵੀਰ ਜੀ, ਤੋੜ ਦਈਏ ਫਿਰ ਇਹਨੂੰ। 14 ਲੀਟਰ ਮੌਕੇ ਤੇ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ। ਬਾਕੀ
ਉਹਨੂੰ ਕਿਉਂ ਲੱਗੀ ਆ ਮਾਰਨ?
ਹੈਗੀ ਵੀ ਕ੍ਰੋਸ 'ਚ ਆ, ਫੈਟ ਵੀ ਇਹਦੀ ਚੰਗੀ ਆਈ ਜਾਊਗੀ।
ਚਿੱਟਾ ਦੁੱਧ ਦੇ ਵੀਰ ਜੀ ਦੋਵਾਂ ਦਾ,
ਦੋਵੇਂ ਇੱਕੋ ਜਿਹੀਆਂ ਹੀ ਆ, ਕਾਲੇ ਰੰਗ ਦੀਆਂ।
ਵੱਡੀ ਵੱਛੀ ਵੇਖੋ। ਐ ਨੂੰ ਓਏ
ਇੱਧਰ ਨੂੰ ਤੋਰ ਦੇ ਵੀਰ ਜੀ ਇੱਕ ਵਾਰੀ, ਥੋੜਾ ਬੱਚੇ ਦਾ ਵੱਧ ਕਰਦੀ ਹੈ। ਲੈ ਜਾ ਵੀਰ ਜੀ। ਬਾਕੀ ਇਹ ਕਿ ਚਵਾ ਵੀ ਵਧੀਆ ਤੇ ਹੈਗੀ ਠੰਡੀ ਧੀਰੀ ਆ, ਮੇਨ ਵਾਧਾ ਜਿਹੜਾ ਇਦਾਂ ਇਹ ਆ। ਤੇ ਫੈਟ ਚੰਗੀ ਹੁੰਦੀ ਇਹਨਾਂ ਗਾਵਾਂ ਦੀ। ਤੇ ਇਹ ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ ਆਪਾਂ?
ਮੁੱਲ ਤੇ ਵੀਰ ਜੀ ਇਦਾਂ ਦੀ ਵੱਛੀ ਭਾਵੇਂ 50,000 ਕਰ ਲਈਏ,
ਅੱਛਾ
ਇਹ ਪੂਰੇ 40,000 ਦੀ ਵੱਛੀ ਦੇ ਦਾਂਗੇ, ਦੇ ਦਾਂਗੇ, ਕੋਈ ਨਹੀਂ ਕਰ ਦਾਂਗੇ।
40,000 ਦੀ। ਛੋਟ ਕਰ ਦੋਗੇ ਵਿੱਚ?
ਬਾਕੀ ਦੁੱਧ 14 ਕਿਲੋ ਹੋਣੀ ਬੋਲਾ, ਕੋਈ ਚਵਾ ਕੇ ਖੜੇ, ਚਵਾ ਕੇ ਦੇਵਾਂਗੇ ਤਸੱਲੀ ਕਰਾ ਕੇ।
14 ਲੀਟਰ ਘਰੋਂ ਜਿਹੜਾ ਚਵਾ ਕੇ ਦੋਗੇ। ਠੀਕ ਹੈ। ਤੇ ਹੁਣ ਇੱਕ ਮੀਨੀ ਮੱਝ ਆਪਾਂ ਦਿਖਾਉਣੀ ਆ। ਹਾਂ ਦੇਖ ਸਕਦੇ ਥੱਲੇ ਵੀ ਚੰਗੀ ਤਿਆਰ ਹੋਈ ਹੈ ਵੀ।
ਖੋਲ ਓਏ,
ਤੇ ਆਹ ਦੇਖ ਸਕਦੇ ਸਿੰਗ ਇਹਦੇ ਦੋਵੇਂ ਹਿਲਦੇ ਜਿਹੜੇ,
ਦੋਵੇਂ ਹੈਲਦੀ ਇੱਧਰ ਦੇਖੋ। ਬਾਕੀ ਵੇਖੋ ਅੱਖ ਵੀ ਬਿੱਲੀ।
ਅੱਖਾਂ ਵੀ ਬਿੱਲੀਆਂ ਜਿਹੜੀਆਂ ਵਾ। ਤੇ ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਇਹ ਸੂਈ ਨੂੰ ਵੀਰ ਜੀ ਮਹੀਨਾ ਹੋ ਗਿਆ, ਮਗਰ ਇਹਦੇ ਕੱਟੀ ਜੇ।
ਅੱਛਾ, ਮਗਰ ਕੱਟੀ ਆ।
ਕੱਟੀ ਜੇ।
ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਵੀਰ ਜੀ 9 ਕਿਲੋ ਇਹਦੇ ਕੋਲ, ਪਰ 8 ਕਿਲੋ ਕਰਕੇ ਦੇਵਾਂਗੇ। ਚਵਾਈ ਇੱਕ ਨੰਬਰ ਹੋਊਗੀ।
ਪੱਕਾ ਦੁੱਧ ਜਿਹੜਾ ਪੱਕਾ ਦੁੱਧ ਹੈਗਾ 8 ਲੀਟਰ।
ਹਾਂਜੀ, ਬਾਕੀ ਦੁੱਧ 9 ਕਿਲੋ 8 ਕਿਲੋ ਕਰਕੇ ਦੁੱਧ ਵੀਰ ਜੀ ਭੁੱਖੇ ਘਰੋਂ ਆਈਏ, ਦੁੱਧ 10 11 ਕਿਲੋ ਝੋਟੀ ਨੇ ਚਵਾਉਣਾ ਆ।
ਠੀਕ ਹੈ ਜੀ।
ਹਾਂਜੀ,
ਥਣ ਵੀ ਦੇਖ ਸਕਦੇ ਜੀ ਉਹਦੇ ਇੱਕ ਵਾਰੀ ਲਾਗੇ ਤੋਂ। ਉਧਰ ਬੱਚਾ ਜਿਹੜਾ ਵੱਛਾ ਥੱਲੇ, ਵੱਛੀ ਪਈ ਜਾਂਦੀ ਥੱਲੇ, ਮਗਰ ਵੀ ਇਹਦੇ ਕੱਟੀ ਆ ਤੇ ਦੋਵੇਂ ਸਿੰਗ ਹਿਲਦੇ ਆ ਇਹਦੇ। ਬਾਕੀ ਆਪਣਾ ਵੇਖ ਚਾਖ ਕੇ ਪਸੰਦ ਕਰਕੇ ਖੜਿਆ ਕਰੋ। ਹਰ ਕਿਸੇ ਦੀ ਆਪੋ ਆਪਣੀ ਵੇਖਣ ਦੀ ਨਿਗਾਹ ਹੁੰਦੀ ਆ, ਆਪਣੀ ਸਮਝਣਾ ਤਸੱਲੀ ਕਰਕੇ ਖੜਿਆ ਕਰੋ। ਤੇ ਉਸ ਤਰ੍ਹਾਂ ਵੀਰ ਜੀ ਥਣ ਥੁਣ ਪੂਰੇ ਸਾਰੇ ਓਕੇ ਹੀ ਆ।
ਪੂਰੇ ਜੀ ਅਗਲੇ ਨਾਲ ਸਾਵਾ ਉਹ ਪਿਛਲੇ ਪਿਛਲਾ ਕੋਈ ਥਾਂ ਚ ਧਾਰਵਾਤ ਨਹੀਂ, ਕੋਈ ਭੂਰ ਛੱਟਾ ਨਾ ਹੋਊਗਾ।
ਤੇ ਮੁੱਲ ਇਹਦਾ?
ਮੁੱਲ ਇਹਦਾ 55,000।
ਅੱਛਾ, ਕਰਨਾ ਵਿੱਚ ਮਾਨਤਾਨ
ਹਾਂਜੀ, ਕਰ ਦਾਂਗੇ ਪੂਰੇ 52 ਦੇ ਕਰਾ ਲਓ।
ਅੱਜ ਰਾਜੂ ਭਾਜੀ ਤੋਂ ਕਰਾਈਏ ਫਿਰ। ਕਿੰਨੇ ਦੀ ਦੇ ਦਈਏ ਰਾਜੂ ਭਾਜੀ ਫਿਰ?
3000 ਭਾਜੀ ਛੱਡ ਦਾਂਗੇ।
ਅੱਛਾ, 3000 ਛੱਡ ਦੋਗੇ, 52,000 ਦੀ ਹੋ ਜਾਊਗੀ।
ਹਾਂਜੀ ਹਾਂਜੀ, 52,000 ਦੀ ਦੇ ਦਾਂਗੇ।
ਠੀਕ ਹੈ। ਹੋਰ ਠੀਕ ਠਾਕ ਸਭ?
ਬਸ ਚੜ੍ਹਦੀ ਕਲਾ ਜੀ।
ਜਲਦੀ ਮਾਲ ਲਿਆਇਆ ਕਰੋ, ਤੁਸੀਂ ਟਾਈਮ ਲਾ ਦਿੰਦੇ ਥੋੜਾ।
ਟਾਈਮ ਭਾਜੀ ਫਿਰ ਕਿਸੇ ਵੇਲੇ ਡੰਗਰ ਵਿੱਚ ਤੰਗ ਕਰਦਾ, ਫਿਰ ਹੌਲੀ ਆਉਣਾ ਪੈਂਦਾ ਵਾ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹੁਣ ਇੱਕ
ਕੀ ਆਖਣ ਡਿਆ?
ਤੋਕੜ ਗੱਭਣ ਦਿਖਾਉਣੀ ਆ ਆਪਾਂ ਤੁਹਾਨੂੰ। ਹਾਂ, ਦੇਖ ਸਕਦੇ ਜੇ ਵੀ ਅਜੇ ਹੁਣੇ ਹੀ ਆਈ ਆ
ਚਲੋ ਇਹ ਵੀਰ ਜੀ ਨੂੰ 6ਵਾਂ ਮਹੀਨਾ ਲੱਗਾ ਜੇ, ਦੂਜਾ ਮਾਰਾ 23 ਤਰੀਕ ਦਾ, 23 ਜਨਵਰੀ ਦਾ ਨਾ 6ਵਾਂ ਮਹੀਨਾ ਸ਼ੁਰੂ ਹੋਇਆ ਜੇ।
ਕਿ। ਅੱਛਾ, ਛੇਵਾਂ ਮਹੀਨਾ ਜਿਹੜਾ ਇਹਨੂੰ ਜਾਣ ਦਿਆ ਵਾ।
ਹਾਂਜੀ, ਤੇ ਬਾਕੀ ਫੌਜੀ ਬੰਦਾ ਜੀ ਇਹਦੇ ਕੋਲ ਲਈ, ਉਹਨੇ ਤਰੀਕ ਵੀ ਲਿਖੀ ਆ।
ਠੀਕ ਆ, 7 ਕਿਲੋ।
ਦੁੱਧ ਇਹਦੇ ਕੋਲ 7 ਕਿਲੋ ਜੇ। ਉਹਨਾਂ ਦੇ ਘਰ ਪਹਾੜੇ ਤੇ ਮਿਲੀ ਆ, ਹੁਣ ਬਗਾਨੇ ਥਾਂ ਭਾਵੇਂ ਡੰਗ ਟੀਕਾ ਲਵੇ।
ਠੀਕ ਆ,
ਉਹਨਾਂ ਦੇ ਘਰ ਦੀ ਝੋਟੀ ਇੱਕੋ ਸੂਆ ਸੂਈ, ਦੂਜੇ ਸੂਏ ਸੂਣਾ ਜੀ।
ਠੀਕ ਆ,
ਤੇ ਦੁੱਧ ਦਾ ਵੀਰ ਜੀ ਬੜਾ ਰਿਕਾਰਡ ਹੈ, 13-14 ਕਿਲੋ ਪਹਿਲਾਂ ਨੇ 13 ਕਿਲੋ ਦੁੱਧ ਜੋ ਹੈ, ਵੱਡੀ ਝੋਟੀ ਆ।
ਠੀਕ ਆ।
ਹਾਂਜੀ,
ਬਾਕੀ ਇਹ ਕਿ ਸਾਂਭੀ ਸੁੰਭੀ ਵੀ ਚੰਗੀ ਆ ਹਨਾ। ਤੋਰ ਦੋ ਫਿਰ। ਮੌਕੇ ਤੇ ਇਹਦੇ ਕੋਲ 7 ਲੀਟਰ ਦੱਸਦੇ ਤੇ ਛੇਵਾਂ ਮਹੀਨਾ ਜਿਹੜਾ ਇਹਨੂੰ ਜਾਣ ਦਿਆ ਵਾ। 5.5 ਮਹੀਨਿਆਂ ਦੇ ਲਾਗੇ ਬੰਨੇ ਗੱਭਣ ਜਿਹੜੀ ਦੱਸਦੇ ਆ। ਬਾਕੀ ਪਿੱਠ ਪੁੜੇ ਤੋਂ ਚੰਗੀ ਆ ਜਿਹੜੀ,
ਮੈਂ
ਫੱਬਦੀ ਆ ਝੋਟੀ ਜਿਹੜੀ, ਉਸ ਤਰ੍ਹਾਂ ਵੀ ਸਾਂਭੀ ਸੁੰਭੀ ਚੰਗੀ ਆ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਵਧੀਆ।
ਹਾਂ, ਤੈਨੂੰ ਫੜਿਆ ਤੈਨੂੰ ਵੀ ਆਖਣ ਡਿਆ।
ਚਿਹਰਾ ਵੀਰ ਜੀ ਇੱਕ ਵਾਰੀ ਕਰਿਓ ਇੱਧਰ ਨੂੰ ਥੋੜਾ ਜਿਹਾ, ਚੰਗੀ ਤਰ੍ਹਾਂ ਚਿਹਰਾ ਦਿਖਾ ਦਈਏ
ਇੱਧਰ ਕਰ ਓਏ।
ਥੋੜਾ ਜਿਹਾ। ਆਹ ਦੇਖ ਸਕਦੇ ਜੀ, ਪੂਰੀ ਕਾਲੀ ਆ ਜਿਹੜੀ, ਉਹ ਮੱਥੇ ਦੇ ਉਤਰਾਂ ਜਿਹੜਾ ਚਿੱਟਾ ਜਿਹਾ ਲੱਗਾ, ਵਾਲ ਨਹੀਂ ਲੱਥੇ ਇੱਥੋਂ, ਉਸ ਤਰ੍ਹਾਂ
ਸਾਰੀ ਕਾਲੀ ਹੈ। ਆਹ ਮੂੰਹ ਲੱਭਿਆ ਲੱਭੜਿਆ ਹੈ ਚੁੱਪ ਚੁੱਪ।
ਅਬ ਡੰਡਾ ਫੜਾਈ ਮੈਨੂੰ ਮੜਾ ਜਿਹਾ।
ਪੂਰੀ ਕਾਲੀ ਆ ਜਿਹੜੀ।
ਆ ਗੱਬਣ ਨੇ ਖੋਲੀ ਮਈਆਂ।
ਮੈਂ ਬਹੁਤ
ਕਿੰਨੇ ਦੀ ਦੇ ਦਈਏ ਵੀਰ ਜੀ ਇਹ ਤੋਕੜ ਗੱਬਣ ਫਿਰ?
ਇਹਦਾ ਮੁੱਲ ਵੀਰ ਜੀ 60,000 ਜੇ।
60,000।
ਹਾਂਜੀ, ਜਿੰਨਾ ਲੱਲੀ ਕਹਿ ਦੂਗਾ।
ਕਰਨਾ ਵਿੱਚ ਮਾਣ? ਅੱਛਾ ਲੱਲੀ ਭਾਈ ਕਰ ਦੋ ਖੁੱਲਾ ਹੀ ਮਾਨ ਫਿਰ ਅੱਜ।
ਹਾਂਜੀ,
ਕਿੰਨਾ ਆਖਿਆ?
ਤੁਸੀਂ ਹੁਣ ਤੁਸੀਂ ਮਾਨ ਕਰ ਦੋ ਕਿੰਨਾ 60 ਚੋਂ ਕਹਿੰਦੇ ਕਿ ਜਿੰਨਾ ਲੱਲੀ ਭਾਈ ਮਾਨ ਕਰ ਦੋਗੇ,
500 ਹੀ ਕਰਾਂਗੇ,
ਇੰਨਾ ਖੁੱਲਾ ਮਾਨ ਕਰ ਦੇਣਾ ਜੀ।
500 ਹੋਰ ਕਰ ਦਾਂਗੇ, 1000 ਹੀ ਕਰ ਦਾਂਗੇ, 2 ਕਰ ਦਾਂਗੇ।
ਅੱਛਾ ਅੱਛਾ, 58,000 ਦੀ।
ਹਾਂਜੀ,
ਠੀਕ ਹੈ ਜੀ, 58 ਦੀ ਦੇਣੀ ਵੀ।
ਪੂਰੇ 55, ਪੂਰੇ 55,000 ਦੀ ਮਈ ਦੇ ਦਾਂਗੇ।
ਅੱਛਾ 55,000 ਦੀ।
ਹਾਂਜੀ,
ਅੱਜ ਲੱਲੀ ਭਾਈ ਨੇ ਮਾਨ ਹੀ ਥੋੜਾ ਕੀਤਾ ਤੇ ਚਲ ਠੀਕ ਹੈ ਜੀ।
ਲੱਲੀ ਥੋੜਾ ਬਾਹਰ ਮਾਲ ਲੱਭਦਾ ਨਹੀਂ ਆ। ਆਹ ਗੱਬਣ ਜੀ ਵੀਰ ਜੀ ਮੱਝ 13-14 ਕਿਲੋ ਵਾਲੀ ਢੁੱਕੀ ਤਿਆਰ ਆ।
ਅੱਛਾ ਇਹ ਗੱਭਣ ਆ ਜਿਹੜੀ,
ਹਾਂਜੀ, ਦੇਣਾ ਜੇ ਲੈ ਜੂਗੀ ਪੰਜ ਚਾਰ।
ਚੰਗੀ ਤਿਆਰ ਹੁੰਦੀ ਹੈ ਇਹ ਵੀ ਥੱਲੇ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ, ਠੀਕ ਆ।
ਅਗਲੇ ਬੰਨੇ ਥਾਣਾ ਖਾਓ, ਵੇਖੋ ਕੜਾ ਕਰ ਲਾ ਲਗਾ।
ਬੰਦ ਵੀਰ ਜੀ ਨੂੰ।
ਨਾ ਵੀ
ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਇਹਦਾ ਮੁੱਲ 70,000 ਜੀ ਵੀਰ ਜੀ,
ਤੇ ਜੈਸ ਨੋ ਕਿੰਨੇ ਦੀ ਦੇਣੀ?
65,000 ਦੀ।
ਅੱਛਾ 65,000 ਦੀ ਦੇ ਦੇ।
ਬਾਕੀ ਥਣਾ ਦੀ ਪਿੱਛੇ ਦੀ ਮੇਰੀ ਗਰੰਟੀ ਕੋ ਮੇਰੀ ਮੈਂ ਆ, ਪਿੱਛਾ ਮਾਰ ਆਵੇ ਜਾਂ ਥਣ ਚ ਬਾਅਦ ਘਾੜ ਨਿਕਲੇ, ਪਿੱਛਾ ਮਾਰਦੇ ਦੀ ਵੀਡੀਓ ਪਾ ਦੇ, ਉਸੇ ਵੇਲੇ ਕਿਰਾਏ ਸਮੇਤ ਦੇ ਕੇ ਰੁਪਈਏ ਲੱਦ ਕੇ ਲਿਆਉਂਗਾ ਉਸ ਸਮੇਂ।
ਠੀਕ ਹੈ ਜੀ।
ਹਾਂਜੀ, ਇਹ ਸੂਈ ਜੀ, ਇਹ 7-8 ਦਿਨ ਹੋਏ।
ਤੇ ਹੁਣ ਇੱਕ ਹੋਰ ਮੱਝ ਜਿਹੜੀ ਆ, ਇਹ ਸੂਈ ਸਵਾਈ ਹੈ। ਬੱਚੇ ਆ ਜੀ ਇਹਨਾਂ ਦੇ?
ਨਹੀਂ, ਉਹ ਮੀਨੀ ਦਾ ਤਾਂ ਉਧਰ ਪਰੇ ਬੱਜੇ ਕੱਢੇ ਇਹਦਾ ਆ ਜਿਹੜੀ ਹੁਣ ਖਾਣਾ ਵੇਖ ਛਟਾ ਜਿਹਦਾ।
ਮੀਨੀ ਦਾ ਉੱਧਰ ਆ, ਆ ਕਾਲਾ।
ਹਾਂਜੀ, ਹਫ਼ਤੇ ਕੁ ਦਾ ਹੋਣਾ, 8-9 ਦਿਨਾਂ ਦਾ।
ਠੀਕ ਹੈ ਜੀ। 8-9 ਦਿਨ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਹੋਏ ਸੂਈ ਨੂੰ। ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ?
ਦੁੱਧ ਵੀਰ ਜੀ 8 ਕਿਲੋ ਹੋਣਾ ਇਹਦਾ ਪੱਕਾ।
8 ਕਿਲੋ ਹੈਗਾ ਜੀ ਪੱਕਾ।
ਹਾਂਜੀ, ਹੁਣ ਤਾਂ ਇਹ ਵੀਡੀਓ ਬਣਾਉਂਦੇ ਸੋਈ ਨੂੰ ਥੋੜਾ ਟਾਈਮ ਹੋਇਆ ਡੰਗਰ।
ਉਹ ਕੱਢੀ ਬੱਚੇ ਨੂੰ ਨਹੀਂ,
ਅਮੜੇ ਬੱਚਾ ਖੋਲ ਕੇ ਪਰੇ ਬੰਦ ਹੋਏ ਰਾਜੂ, ਉਸ ਬੰਦ ਤੋਂ।
ਉਹ ਤੇ ਬੰਦ ਆ, ਮੋਟੇ ਬੰਦੇ ਉੱਥੇ ਆ, ਉਹਨੇ ਮਾਰ ਦੇਣਾ ਹੀ। ਤੇਰੇ ਵਾਂਗੂ ਨਹੀਂ ਗੰਢਾਂ ਦਿੱਤੀਆਂ, ਇੱਕੋ ਹੀ ਗੰਢ ਆ।
ਲੈ ਵੀਰ ਜੀ, ਮੌਕੇ ਤੇ ਦੁੱਧ ਜਿਹੜਾ ਇਹਦੇ ਕੋਲ 8 ਲੀਟਰ ਦੱਸਦੇ ਆ। ਬਾਕੀ ਤੁਸੀਂ ਆਪਣੀ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਮੇਵਾਰੀ ਤੇ ਖੜਨੀਆਂ ਵਾ। ਕਿਸੇ ਪਸ਼ੂ ਦੀ ਅਸੀਂ ਚਵਾਈ ਕਰਕੇ ਵੀਡੀਓ ਨਹੀਂ ਬਣਾਉਂਦੇ।
ਤੇ ਇਹ ਵੀਰ ਜੀ ਕਿੰਨੇ ਦੀ ਦੇ ਦਈਏ ਫਿਰ?
ਇਹ 55,000 ਦੀ ਦੇ ਦਾਂਗੇ।
55,000 ਦੀ।
ਹਾਂਜੀ, 2000 ਹੀ ਛੱਡਾਂਗੇ, ਪੂਰਾ 53,000 ਦੀ ਮਹੀਂ ਦੇ ਦਾਂਗੇ।
ਹੋਰ ਕਰ ਦੋਗੇ ਮੌਕੇ ਤੇ ਮਾਨ? ਅੱਛਾ, ਠੀਕ ਹੈ ਜੀ।
ਹਾਂਜੀ, ਦੁੱਧ ਵੀ 8 ਕਿਲੋ ਕੋਈ ਚੋਗੇ ਖੜੇ ਚਵਾ ਕੇ ਦੇਵਾਂਗੇ ਵੀਰ ਜੀ।
ਪੱਕਾ ਦੁੱਧ ਹੈਗਾ 8 ਲੀਟਰ? ਠੀਕ ਹੈ ਜੀ।
ਹਾਂਜੀ, ਬਸ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ। ਪਸੰਦ ਹੋਵੇ ਤੇ ਲੈ ਜੇ, ਨਹੀਂ ਪਸੰਦ ਹੋਵੇ ਤੇ ਰਹਿਣ ਦੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।